ਇਕ ਬੜੀ ਸ਼ਾਨਦਾਰ ਜਿਹੜੀ ਅਨਾਉਂਸਮੈਂਟ ਆ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਨ ਲਈ ਆਇਆ ਪੰਜਾਬ ਦੇ ਅੰਦਰ ਜਿਹੜੇ ਡੀਪੂ ਹੋਲਡਰ ਨੇ ਸਾਡੇ ਉਹਨਾਂ ਵੱਲੋਂ ਕਈ ਵਾਰ ਡਿਮਾਂਡ ਆਂਦੀ ਰਹੀ ਐ ਮੰਗ ਆਂਦੀ ਰਹੀ ਐ ਕਿ ਸਾਡੀ ਜਿਹੜੀ ਮਾਰਜਨ ਬਣੀ ਐ ਉਹ ਉਹਨੂੰ ਵਧਾਇਆ ਜਾਵੇ ਕਿਉਂਕਿ ਲੰਬੇ ਅਰਸੇ ਤੋਂ ਜਿਹੜੀ ਮਾਰਜਨ ਬਣੀ ਉਹਨਾਂ ਨੂੰ ਮਿਲਦੀ ਐ ਉਹਦੇ ਵਿੱਚ ਕੋਈ ਵਾਅਦਾ ਨਹੀਂ ਸੀ ਕੀਤਾ ਗਿਆ ਸੋ ਕਈ ਵਾਰ ਉਹਨਾਂ ਨੇ ਸਾਨੂੰ ਮਿਲ ਕੇ ਰਿਕਵੈਸਟ ਵੀ ਕੀਤੀ ਚਿੱਠੀ ਪੱਤਰਾਂ ਵੀ ਉਹਨਾਂ ਵੱਲੋਂ ਇਹ ਮੰਗ ਪੰਜਾਬ ਸਰਕਾਰ ਕੋਲ ਰੱਖੀ ਜਾਂਦੀ ਰਹੀ ਆ ਸੋ ਉਹਨਾਂ ਦੀ ਇਸ ਮੰਗ ਨੂੰ ਧਿਆਨ ਚ ਰੱਖਦੇ ਹੋਏ ਪੰਜਾਬ ਦਾ ਖੁਰਾਕ ਤੇ ਸਿਵਲ ਸਿਪਾਈ ਮਹਿਕਮੇ ਵੱਲੋਂ ਇੱਕ ਤਜ਼ਵੀਜ਼ ਇੱਕ ਤਜਵੀਜ਼ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅੱਗੇ ਰੱਖੀ ਸੀਗੀ ਉਹਨਾਂ ਦੀ ਮੰਗ ਦੇ ਆਧਾਰ ਤੇ ਸੋ ਉਸ ਤਜਵੀਜ਼ ਨੂੰ ਪ੍ਰਵਾਨ ਕਰਦਿਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਹੀ ਮੈਂ ਸਮਝਦਾ ਵੀ ਕਿ ਇਤਿਹਾਸਿਕ ਫੈਸਲਾ ਜਿਹੜੇ ਡੀਪੂ ਹੋਲਡਰ ਨੇ ਉਹਨਾਂ ਦੀ ਆਰਥਿਕ ਸਥਿਤੀ ਨੂੰ ਬਿਹਤਰ ਬਣਾਉਣ ਦੇ ਲਈ ਚੱਕਿਆ ਸੋ ਮੈਂ ਇਸ ਕੜੀ ਨੂੰ ਅੱਗੇ ਤੋਰਦਾ ਹੋਇਆ ਤੁਹਾਡੇ ਨਾਲ ਇਹ ਸ਼ੇਅਰ ਕਰਦਾ ਖੁਸ਼ੀ ਵੀ ਮਹਿਸੂਸ ਕਰ ਰਿਹਾ ਆ ਕਿ ਪੰਜਾਬ ਦੇ ਅੰਦਰ ਪਹਿਲੋਂ ਜਿਹੜੇ ਅਨਾਜ ਦੇ ਵਿੱਚੋਂ ਮਾਰਜਿਨ ਮਣੀ ਕਮਿਸ਼ਨ ਜਿਹੜੀ ਮਿਲਦੀ ਸੀਗੀ ਡੀਪੋ ਹੋਲਡਰਾਂ ਨੂੰ ਉਹ 50 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਮਿਲਦੀ ਸੀਗੀ 50 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਮਾਰਜਿਨ ਮਣੀ ਉਹਨਾਂ ਨੂੰ ਮਿਲਦੀ ਸੀਗੀ ਸੋ ਇਹਦੇ ਵਿੱਚ ਬਹੁਤ ਵੱਡਾ ਵਾਅਦਾ ਕਰਦੇ ਆ 40 ਰੁਪਏ ਹੋਰ ਵਾਦਾ ਕਰਦੇ ਆ ਹੁਣ ਇਹ 50 ਰੁਪਏ ਦੀ ਥਾਂ 90 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਉਹਨਾਂ ਨੂੰ ਇਹ ਜਿਹੜਾ ਮਾਰਜਨ ਬਣਿਆ ਉਹ ਹੁਣ ਮਿਲ ਨਹੀਂ ਸਰਕਾਰ ਨੇ ਮੱਲਾ ਸ਼ੁਰੂ ਕੀਤੀ ਆ ਸੋ ਇਹ ਮਾਰਜਨ ਬਣੀ ਅਪ੍ਰੈਲ 2024 ਤੋਂ ਇਸ ਲਈ 6 ਮਹੀਨੇ ਤੋਂ ਪਿੱਛੇ ਜਾ ਕੇ ਅਸੀਂ ਜਿਹੜੀ ਉਹਨਾਂ ਨੂੰ ਇਹ ਜਿਹੜੀ ਲਾਗੂ ਕੀਤੀ ਆ ਸੋ ਇਹਦਾ ਬਣਦਾ ਜਿਹੜਾ 38 ਕਰੋੜ ਰੁਪਈਆ ਅੱਜ ਦੀ ਡੇਟ ਤੱਕ ਉਹ ਵੀ ਜਿਹੜਾ ਨੂੰ ਜਾਰੀ ਕਰ ਦਿੱਤਾ ਸੋ ਮੁਕਤ ਤੌਰ ਤੇ ਲਗਭਗ ਦੁੱਗਣੀ ਆਪਾਂ ਕਹਿ ਸਕਦੇ ਹਾਂ 90 ਰੁਪਏ ਹੁਣ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜਿਹੜੀ ਕਮਿਸ਼ਨ ਹੈ ਉਹਨਾਂ ਨੂੰ ਮਿਲਿਆ ਕਰੂਗੀ ਦੇਸ਼ ਦੁਨੀਆ ਦੀ तमाम ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ ਸੱਚ ਕਹੂੰ ਪੰਜਾਬੀ ਚੈਨਲ ਇਸ ਦੇ ਨਾਲ ਹੀ ਬੈਲ ਆਈਕਨ ਦਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ